ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ deepgarh, ਜ਼ਿਲ੍ਹਾ BARNALA ਮੇਰਾ ਐਡਰੈਸ ਆ। ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਆਪਣਾ ਮੋਬਾਈਲ ਨੰਬਰ ਆ। ਸੋ hf ਵੈੜ ਸੂਈ ਆਪਣੇ ਕੋਲੇ, ਦੂਸਰਾ ਸੂਆ, ਸਵੇਰ ਦੀ ਸੂਈ ਵੀ ਆ, ਚੇਅਰ ਵਗੈਰਾ ਕੰਮ ਜਮਾ ਟੋਟਲੀ ਡਨ ਆ। ਰਾਤ ਦੀ ਸੂਈ ਆ ਘੱਟੋ ਘੱਟ ਡੇਢ ਦੋ ਵਜੇ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਬਾਕੀ ਥਣ ਥੂਣ ਦੇਖੋ। ਸਵੇਰੇ ਆਪਾਂ ਇਹਦਾ ਬੋਲਾ ਚੋਇਆ ਹੈਗਾ ਸਾਢੇ ਗਿਆਰਾਂ ਕਿਲੋ ਜਮਾ, ਸਾਢੇ ਗਿਆਰਾਂ ਕਿਲੋ ਬੋਲਾ ਚੋਦਾ ਬੱਚਾ ਇਹਨੇ ਮੇਲ ਕਾਫ ਦਿੱਤਾ, ਬੋਲਾ ਡੱਕਿਆ ਵਾ ਜਮਾ। ਸੋ ਬਾਕੀ ਥਣ ਥੂਣ ਦੇਖੋ, ਚਾਰੇ ਨਿਖਣਵੇਂ ਤੇ ਚੋਣ ਚਵਾ ਧਾਰਾ ਧੂਰਾ ਦੀ ਬਿਲਕੁਲ ਓਕੇ ਜਮਾ। ਸੋ ਦੇਖੋ ਚੋਣ ਚਾਣ ਬਹੁਤ ਚੰਗਾ ਇਹਦਾ। ਮੂੰਹੋਂ ਚਾਰ ਦੰਦ ਆ, ਪਹਿਲੇ ਸੂਏ ਦੁੱਧ ਪਾਇਆ ਵਾ ਇਹਦਾ ਛੱਤੀ ਕਿਲੋ। ਬਾਈ ਨੇ ਦੱਸਿਆ ਤਾਂ ਖਰੀਦਿਆ ਕਿ ਛੱਤੀ ਕਿਲੋ, ਪੈਂਤੀ ਤੋਂ ਬਾਹਰ ਬਾਹਰ ਚੱਲੀ ਆ। ਇਸ ਵਾਰ ਆਪਾਂ ਨੂੰ ਚਾਲੀ ਤੋਂ ਬਾਹਰ ਦੀ ਉਮੀਦ ਆ, ਪਰ ਚਾਲੀ ਕਿਲੋ ਮੰਨ ਕੇ ਤੁਸੀਂ ਇਹਨੂੰ ਖਰੀਦਦਾਰੀ ਕਰ ਸਕਦੇ ਹੋ ਵੀ ਚਾਲੀ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ। ਸੋ ਵੀਰੋ ਥਣ ਲੇਵਾ ਦੇਖ ਸਕਦੇ ਹੋ ਥੱਲੇ ਤੋਂ, ਲੇਵਾ ਲੂਵਾ ਬਹੁਤ ਚੰਗਾ, ਖਬਰਦਾਰ ਜਮਾ ਤੇ ਕਿਆ ਬਾਤਾਂ ਜਮਾ, ਥਣਾ ਥੁਣ ਦੀ ਓਕੇ ਜਮਾ, ਕਿਆ ਬਾਤਾਂ ਪੂਰੀ ਭਰਾ ਕੇ ਲਿਆਂਦੀ ਆ। ਤੇ ਬਾਕੀ ਮੂੰਹ ਮੱਥਾ, ਮੂੰਹੋਂ ਚੌਗੀ ਆ, ਦੰਦ ਆਪਣੇ ਚੈੱਕ ਕਰੇ ਵਾ, ਜਿਹੜੇ ਵੀਰ ਨੇ ਚੈੱਕ ਕਰ ਬੇਸ਼ੱਕ ਕਰ ਲਿਓ। ਸੋ ਵੀਰੋ ਧਾਰਾ ਦੇਖ ਸਕਦੇ ਹੋ ਪੂਰੀਆਂ ਸਾਫ ਸੁਥਰੀਆਂ। ਸੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਧਾਰਾਂ ਵਾਲੇ ਪਾਸੇ ਓਕੇ ਹੋ ਜਾਓ ਜਮਾ, ਪੂਰੀ ਸਾਫ ਸੁਥਰੀ। ਬਸ ਠੀਕ ਆ, ਖੋਲ ਦੇ ਭਾਵੇਂ ਨਿਆਣਾ, ਕੋਈ ਦਿੱਕਤ ਨਹੀਂ। ਸੋ ਦੇਖੋ ਧਾਰਾ, ਧਾਰਾ ਓਕੇ ਆ ਤੇ ਸੂਈ ਸਵਾਈ ਆ, ਚਾਲੀ ਕਿਲੋ ਤੱਕ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ ਹੈਗਾ। ਤੇ ਬਾਕੀ ਥਣ ਥੁਣ ਦੇਖੋ, ਕਿਆ ਬਾਤ ਆ, ਪੂਰਾ ਖਬਰਦਾਰ ਥਣ ਇਹਦਾ, ਚਾਰੇ ਥਣ ਨਿਖਣਵੇਂ। ਰੇਟ ਇਹਦਾ ਫੋਨ ਤੇ ਕਰਾਂ ਬਿਲਕੁਲ ਵਾਜਬ, ਜਿਹੜੇ ਪਹਿਲੇ ਨੇ ਫੋਨ ਵਾਲੇ ਪੜਾਕੇ ਨੂੰ ਦੇ ਦੇਣੀ ਆ, ਬਹੁਤ ਵਾਜਬ ਭਾਅ ਚ ਆਪਣੀ ਲਿਆਂਦੀ ਵੀ ਆ। ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਆਪਣਾ ਮੋਬਾਈਲ ਨੰਬਰ ਆ, ਪਿੰਡ deepgarh, ਜ਼ਿਲ੍ਹਾ BARNALA ਮੇਰਾ ਐਡਰੈਸ ਆ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਦੰਦ ਤੁਸੀਂ ਦੇਖ ਸਕਦੇ ਹੋ, ਚੌਗੀ ਹੋਈ ਜਮਾ। ਬਾਈ ਠੀਕ ਆ, ਓਕੇ ਜਮਾ। ਸੋ ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ ਤਾਂ ਆਪਣਾ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ, ਪਿੰਡ deepgarh, ਜ਼ਿਲ੍ਹਾ BARNALA। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।